ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ। ਮੈਂ ਪ੍ਰੀਤ ਹਾਜ਼ਰ ਹੋਈ ਹਾਂ ਅੱਜ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਪਾ ਰਹੇ ਹੈਗੇ ਆ, ਥੋੜਾ ਸ਼ਡਿਊਲ ਬਿਜ਼ੀ ਸੀ। ਤੇ ਇਹ ਸੂਟ ਹੈਗੇ ਆ chinoon ਦੇ, ਪਿਓਰ chinoon ਦਾ ਫੈਬਰਿਕ, ਫੁੱਲ ਹੈਵੀ ਐਮਬ੍ਰੋਇਡਰੀਡ, ਬਾਟਮ ਤੇ ਬੂਟੀਆਂ ਨੇ ਤੇ ਸ਼ਰਟ ਫੁੱਲ ਹੈਵੀ ਹੈ, ਫਰੰਟ ਐਂਡ ਬੈਕ ਤੋਂ ਫੁੱਲ ਹੈਵੀ ਬਣ ਕੇ ਸ਼ਰਟ ਰੈਡੀ ਹੋਏਗਾ। ਕਲਰ ਬਹੁਤ ਅੱਛੇ ਨੇ। ਢਾਈ ਮੀਟਰ ਦੀ ਸ਼ਰਟ, ਢਾਈ ਮੀਟਰ ਦੀ ਬਾਟਮ, ਪਰ ਮੀਟਰ ਦੇ ਅਕੋਰਡਿੰਗ ਇਹ ਫੈਬਰਿਕ ਰਹਿਣ ਵਾਲਾ ਹੈ। ਐਜ਼ ਯੂਜ਼ੁਅਲ ਤੁਹਾਨੂੰ ਪਤਾ ਇਸ ਫੈਬਰਿਕ ਬਾਰੇ, ਕਿਉਂਕਿ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਫੈਬਰਿਕ ਆਪਣਾ ਇਹੀ ਹੈ। ਬਹੁਤ ਪਿਆਰੇ party wear ਕਲਰਸ ਆ, ਵੈਡਿੰਗ ਸੀਜ਼ਨ ਵਾਲੇ ਸ਼ੇਡਸ ਆ, ਬਹੁਤ ਅੱਛੇ, ਬਹੁਤ ਸੋਹਣੇ ਬ੍ਰਾਈਟ ਸ਼ੇਡਸ ਆ ਸਾਰੇ ਇਸ ਵਿੱਚ। ਬ੍ਰਾਈਡਲ ਸੂਟਸ ਵੀ ਆਪਾਂ ਕਹਿ ਸਕਦੇ, ਨਾਲ ਦੁਪੱਟੇ ਵਧੀਆ ਹੈਵੀ ਰੈਡੀ ਕਰਵਾ ਸਕਦੇ ਹੋ ਤੁਸੀਂ। ਨੈਕਸਟ ਆ ਗਏ ਪਸ਼ਮੀਨਾ ਦੇ ਸਾਰਾ ਫੈਬਰਿਕ, ਬਹੁਤ ਹੀ ਸੋਹਣੇ ਆਪਣੇ ਕੋਲ ਪ੍ਰਿੰਟ ਆਏ ਅੱਜ, ਪਸ਼ਮੀਨਾ ਦੇ ਵਿੱਚ ਰਹਿਣ ਵਾਲੇ ਪ੍ਰਿੰਟ ਹੈ ਸਾਰੇ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ ਹੈ ਇਹ। ਕਲਰ ਕਾਫੀ ਅੱਛੇ ਇਸ ਵਿੱਚ, ਰਾਮਟੈਕਸ ਦਾ ਫੈਬਰਿਕ ਰਹਿਣ ਵਾਲਾ ਹੈ ਸਾਰਾ। ਢਾਈ ਢਾਈ ਮੀਟਰ ਦੀ ਕੱਟ ਹੋਏਗੀ। ਤੁਸੀਂ ਇਸ ਨੂੰ ਬਾਟਮ ਤੇ ਵਰਕ ਕਰਵਾ ਸਕਦੇ ਹੈਗੇ ਹੋ, ਸ਼ਰਟ ਤੇ ਲੇਸਿਸ ਵਗੈਰਾ ਲਗਾ ਕੇ, ਕੱਟ ਵਗੈਰਾ ਪਵਾ ਕੇ ਵਧੀਆ ਫੈਂਸੀ ਲੁੱਕ ਦੇ ਸਕਦੇ ਹੋ। ਇਹ ਆਪਣਾ ਸ਼ਨੀਲ ਦਾ ਫੈਬਰਿਕ ਹੈ, ਜਿਹੜਾ ਕਿ ਬਹੁਤ ਵਧੀਆ ਚੱਲ ਰਿਹਾ ਇਸ ਟਾਈਮ। ਇਹ ਵੀ ਬਹੁਤ ਸੋਹਣੀ ਕਲੈਕਸ਼ਨ ਹੈ, ਬਹੁਤ ਸੋਹਣੇ ਕਲਰਸ ਆ ਇਸ ਵਿੱਚ। ਬਿਲਕੁਲ ਸੌਫਟ ਵੈਲਵਟ ਰਹਿਣ ਵਾਲੀ ਹੈ। ਸ਼ਨੀਲ ਦੇ ਸੂਟ ਜਿਹਨੂੰ ਆਪਾਂ ਕਹਿ ਦਿੰਦੇ ਆ ਵੈਲਵਟ ਸ਼ਨੀਲ, ਉਹੀ ਫੈਬਰਿਕ ਹੈ। ਨੈਕਸਟ ਆ ਗਿਆ party wear ਥੋੜ੍ਹੇ, ਇਸ ਵਿੱਚ ਕਲਰ ਕਾਫੀ ਅੱਛੇ ਨੇ। ਸਿਲਕ ਦਾ ਫੈਬਰਿਕ ਹੈ, ਨੈਕ ਬਣਿਆ ਹੋਇਆ ਹੈ, ਪੈਨਲਸ ਬਣੇ ਹੋਏ ਆ, ਦੁਪੱਟੇ ਨੂੰ ਲੇਸ ਲੱਗੀ ਹੋਈ ਹੈ, ਆਲ ਓਵਰ ਸੂਟ ਰਹਿਣ ਵਾਲਾ ਹੈਗਾ। ਇਹ ਸਿਲਕ ਦੇ ਤੇ ਸ਼ਨੀਲ ਦੇ ਦੋ ਫੈਬਰਿਕਸ ਦੇ ਉੱਤੇ ਅਵੇਲੇਬਲ ਹੈ ਆਪਣੇ ਕੋਲ। ਕਲਰਸ ਕਾਫੀ ਅੱਛੇ ਇਸ ਵਿੱਚ, ਫੈਬਰਿਕ 'ਚ ਪੂਰੀ ਸ਼ਾਈਨ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈ ਪ੍ਰਿੰਟਡ ਆਲ ਓਵਰ ਸੂਟ ਪੰਜ ਮੀਟਰ, ਲੇਡੀਜ਼ ਲੁੱਕ ਵਾਲੇ ਆਪਾਂ ਜਿਵੇਂ ਕਹਿੰਦੇ ਆ। ਬਹੁਤ ਸੋਹਣੇ ਏਕੇ ਟੈਕਸ ਦਾ ਪਸ਼ਮੀਨਾ ਇਹ। ਇਸ ਨੂੰ ਵੈਸੇ ਆਪਾਂ ਕਲਰਡ ਲਾਈਨਿੰਗ ਉੱਪਰ, ਸੋਰੀ, ਲੇਸਿਸ ਲਗਾ ਕੇ ਵਧੀਆ ਬਣਾ ਸਕਦੇ ਹੋ, ਜਿਵੇਂ ਬਲੈਕ ਬਲੈਕ ਕਲਰ ਦੀ ਲੇਸ ਲਗਾ ਸਕਦੇ ਹਾਂ ਇਸ 'ਤੇ, ਵਾਈਨ ਮਹਿਰੂਨ ਕਲਰ ਦੀ ਲੇਸ ਲਗਾ ਸਕਦੇ ਹਾਂ। ਤਾਂ ਬਹੁਤ ਸੋਹਣੇ ਪ੍ਰਿੰਟ ਹੈ, ਪਿਓਰ ਪਸ਼ਮੀਨਾ ਰਹਿਣ ਵਾਲੇ ਹੈਗੇ ਆ। ਲੈਵਲਿਨ ਬ੍ਰਾਂਡ ਹੈਗਾ ਉਸ ਦੀ ਹੈਗੇ ਨੇ, ਬਹੁਤ ਸੋਹਣੇ ਕਲਰਸ ਆ। ਲੈਵਲਿਨ ਦੇਖੋ ਤੁਸੀਂ, ਸਟੈਂਪ ਲੱਗੀ ਹੋਈ ਹੈ, ਡਿਜੀਟਲ ਪ੍ਰਿੰਟ ਆ, ਬਹੁਤ ਪਿਆਰੇ ਪ੍ਰਿੰਟ, ਬਹੁਤ ਹੀ ਜ਼ਿਆਦਾ ਸੋਹਣੇ। ਆਲ ਓਵਰ ਪੰਜ ਮੀਟਰ ਫੈਬਰਿਕ ਆਏਗਾ। ਤੁਸੀਂ ਪੰਜ ਮੀਟਰ ਫੈਬਰਿਕ 'ਚ ਸਲਵਾਰ ਸੂਟ ਵੀ ਬਣਾ ਸਕਦੇ ਹੋ, ਕੋਟ ਸੈੱਟ ਵੀ ਬਣਾ ਸਕਦੇ ਹੋ, ਜਿਵੇਂ ਗਰਲਸ ਕੋਟ ਸੈੱਟ ਬਣਾਉਂਦੀਆਂ ਨੇ ਉਹ ਵੀ ਬਣਾ ਸਕਦੇ ਹੋ।
ਤੇ ਬਾਕੀ ਤੁਸੀਂ ਇਸ ਕੱਟ ਵਗੈਰਾ ਲਗਵਾ ਕੇ, ਲੇਸ ਵਗੈਰਾ ਵਿੱਚ ਲਗਵਾ ਕੇ ਤਾਂ ਇਸ ਨੂੰ ਵਧੀਆ ਸੂਟ ਤੁਸੀਂ ਕਸਟਮਾਈਜ਼ ਕਰ ਸਕਦੇ ਹੈਗੇ ਹੋ, ਆਪਣਾ ਵਧੀਆ ਸੂਟ ਰੈਡੀ ਕਰਵਾ ਸਕਦੇ ਹੋ, ਕਿਉਂਕਿ ਬ੍ਰਾਂਡਡ ਫੈਬਰਿਕ ਰਹਿਣ ਵਾਲਾ ਹੈਗਾ, ਬਹੁਤ ਹੀ ਵਧੀਆ। ਨਾ ਤਾਂ ਬੋਰ ਆਏਗੀ, ਨਾ ਹੀ ਕਲਰ ਫੇਡ ਹੋਏਗਾ, ਨਾ ਜ਼ਿਆਦਾ ਗਰਮ ਹੁੰਦਾ ਅਤੇ ਨਾ ਜ਼ਿਆਦਾ ਸਿੰਪਲ। ਇੱਕ ਕੁਛ ਐਕਸਟਰਾ ਗਰਮ ਹੁੰਦਾ, ਉਸ ਤਰ੍ਹਾਂ ਨਹੀਂ ਹੁੰਦਾ। ਸੂਟ ਤੁਸੀਂ ਆਸਾਨੀ ਨਾਲ ਵੀਅਰ ਕਰ ਸਕਦੇ ਹੋ। ਪ੍ਰਿੰਟ ਬਹੁਤ ਸੋਹਣੇ ਆ। ਨੈਕਸਟ ਆਪਾਂ party wear ਕਲੈਕਸ਼ਨ ਦਿਖਾ ਰਹੇ ਹਾਂ ਤੁਹਾਨੂੰ। ਇਹ ਅਲੱਗ-ਅਲੱਗ ਫੈਬਰਿਕ ਤੇ ਅਵੇਲੇਬਲ ਹੈ ਆਪਣੇ ਕੋਲ। ਕਰੇਪ ਦੇ ਉੱਤੇ ਹੈਗੇ ਇਹ। ਫੁੱਲ ਹੈਵੀ ਸ਼ਰਟ, ਨਾਲ ਦੁਪੱਟੇ ਵੀ ਹੈਗੇ ਆ। Full heavy four side work ਕੀਤਾ ਹੋਇਆ ਦੁਪੱਟਿਆਂ ਤੇ, ਦੇਖ ਸਕਦੇ ਹੋ ਜਾਲ ਬਣਿਆ ਹੋਇਆ। ਇਹ ਸ਼ਿਮਰ ਦੇ ਸੂਟ ਸੀਗੇ। ਕਰੇਪ ਦੇ ਸੂਟ ਵੀ ਹੈਗੇ ਆਪਣੇ ਕੋਲ ਤੇ ਸ਼ਿਮਰ ਦੇ ਵੀ ਹੈਗੇ ਆ। ਕਰਸ਼ ਟਿਸ਼ੂ ਦੇ ਵਿੱਚ ਵੀ ਅਵੇਲੇਬਲ ਹੈ। ਅਲੱਗ-ਅਲੱਗ ਤਰ੍ਹਾਂ ਦੇ ਫੈਬਰਿਕ ਜੋ ਅੱਜ ਕੱਲ੍ਹ ਮਾਰਕੀਟ 'ਚ ਵੀ ਚੱਲ ਰਹੇ ਹੈਗੇ ਆ, ਜੋ party wear collection trend ਦੇ ਵਿੱਚ ਹੈ, ਉਹ ਸਾਰੇ ਹੀ ਆਪਣੇ ਕੋਲ ਅਵੇਲੇਬਲ ਹੈ ਜੀ। ਬਾਕੀ ਆਪਾਂ ਔਨ ਆਰਡਰ we suit ready ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ। Machine work, hand work, ਆਰੀ ਵਰਕ, ਪਲੇਨ ਫੈਬਰਿਕ ਵੀ ਆਪਣੇ ਕੋਲ ਹਰ ਤਰ੍ਹਾਂ ਦਾ ਅਵੇਲੇਬਲ ਆ। ਤੁਸੀਂ ਕਿਸੇ ਵੀ ਫੈਬਰਿਕ ਤੇ ਕੋਈ ਵੀ ਡਿਜ਼ਾਈਨ ਬਣਵਾ ਸਕਦੇ ਹੋ, ਕੋਈ ਵੀ ਤੁਸੀਂ ਮਾਡਲ ਦਾ ਡਿਜ਼ਾਈਨ ਆਪਾਂ ਨੂੰ ਸੈਂਡ ਕਰ ਸਕਦੇ ਹੈਗੇ ਹੋ ਅਤੇ ਆਪਣਾ ਸੂਟ ਕਸਟਮਾਈਜ਼ ਕਰ ਸਕਦੇ ਹੈਗੇ ਹੋ ਕਿਸੇ ਵੀ ਫੈਬਰਿਕ ਤੇ। ਇਹ ਬਹੁਤ ਹੀ ਸੋਹਣਾ ਹੈਵੀ ਸ਼ਰਟ, ਨਾਲ ਕਰੇਪ ਦੀ ਬਾਟਮ ਹੈਗੀ ਹੈ, ਬਹੁਤ ਸੋਹਣਾ। ਇਹ ਵੀ ਜਦੋਂ ਸ਼ਰਟ ਬਣੇਗਾ ਨਾ, ਫਰੰਟ ਐਂਡ ਬੈਕ ਦੋਨਾਂ ਤੇ ਫੁੱਲ ਹੈਵੀ ਵਰਕ ਹੋਏਗਾ, ਜਿਵੇਂ ਦਿਖ ਰਿਹਾ ਹੈਗਾ। ਤੇ ਇਹ ਬਹੁਤ ਸੋਹਣਾ ਨਵਾਂ ਕਨਸੈਪਟ ਆਇਆ ਹੈਗਾ। ਵਾਈਟ ਦੇ ਨਾਲ ਦੇਖੋ ਕੋਈ ਵੀ ਬਾਟਮ ਮੈਚ ਕਰ ਸਕਦੇ ਹੈਗੇ ਹੋ, ਬਹੁਤ ਸੋਹਣਾ ਲੱਗਦਾ। ਦੇਖੋ, ਬਿਲਕੁਲ ਨਿਊ ਕਨਸੈਪਟ ਆਇਆ ਹੈ, ਬਿਲਕੁਲ ਨਿਊ। ਪਰ ਮੀਟਰ ਦੇ ਅਕੋਰਡਿੰਗ ਫੈਬਰਿਕ ਆਏਗਾ। ਨੈਕਸਟ ਪਸ਼ਮੀਨੇ ਪਸ਼ਮੀਨੇ ਦੇ ਸੂਟ ਆ ਇਹ ਸਾਰੇ। ਕਲਰਸ ਤੁਸੀਂ ਇਸ ਵਿੱਚ ਦੇਖ ਸਕਦੇ ਹੋ। ਇਹ ਆਪਣੇ ਕੋਲ ਹਰ ਰੋਜ਼ ਨਵੀਂ ਕਲੈਕਸ਼ਨ ਆਉਂਦੀ ਰਹਿੰਦੀ ਹੈਗੀ ਆ। ਪ੍ਰਿੰਟ ਚੇਂਜ ਹੁੰਦੇ, ਕਈ ਪ੍ਰਿੰਟ ਦੇ ਵਿੱਚ ਕਲਰ ਨਵੇਂ ਆ ਜਾਂਦੇ ਨੇ, ਕੁਛ ਨਾ ਕੁਛ ਨਵਾਂ ਪ੍ਰਿੰਟਸ ਦੇ ਵਿੱਚ ਆਪਣੇ ਕੋਲ ਆਉਂਦਾ ਰਹਿੰਦਾ ਹੈਗਾ। ਸੋ ਪਸ਼ਮੀਨੇ ਦੇ ਸੂਟ ਤਾਂ ਆਉਂਦੇ ਰਹਿੰਦੇ ਨਵੇਂ ਡਿਜ਼ਾਈਨ। ਇਹ ਵੀ ਪਸ਼ਮੀਨੇ ਦੇ ਸੂਟ ਤੇ ਹੈ, ਫੁਲਕਾਰੀ ਡਿਜ਼ਾਈਨ ਵਰਕ ਕੀਤਾ ਹੋਇਆ, ਬਹੁਤ ਸੋਹਣਾ, ਬਹੁਤ ਹੀ ਪਿਆਰੇ ਸ਼ੇਡ ਹੈ ਇਸ ਵਿੱਚ। ਬਾਜੂ ਤੇ ਅਤੇ ਘੇਰੇ ਤੇ ਕੀਤੇ ਹੋਏ ਐਮਬ੍ਰੋਇਡਰੀ ਇਹ ਬਹੁਤ ਸੋਹਣੀ ਹੈ। ਵਿਦਆਊਟ ਦੁਪੱਟਾ ਰਹਿਣ ਵਾਲੇ ਹੈ। ਕਲਰਸ ਆਪਸ਼ਨਸ ਇਸ 'ਚ ਕਾਫੀ ਹੈ। ਨੈਕਸਟ ਆ ਗਏ ਜੀ ਖੀਨ ਖਾਨ ਦੇ ਫੈਬਰਿਕ ਤੇ full heavy hand work suit.
ਦੇਖੋ ਕਿੰਨਾ ਸੋਹਣਾ, ਕਿੰਨਾ ਸੋਹਣਾ, ਕਿੰਨਾ ਪਿਆਰਾ ਵਰਕ ਕੀਤਾ ਹੋਇਆ। ਨਾਲ ਦੁਪੱਟੇ ਵੀ ਹੈ, ਦੁਪੱਟੇ ਨੂੰ ਲੇਸਿਸ ਵਗੈਰਾ ਲਗਾ ਕੇ ਰੈਡੀ ਕੀਤਾ ਗਿਆ ਹੈਗਾ। ਬਨਾਰਸੀ ਖੀਨ ਖਾਬ ਰਹਿਣ ਵਾਲੇ ਇਹ। ਨੈਕ ਬਣਿਆ, ਫੁੱਲ ਹੈਵੀ ਐਮਬਰਾਇਡਰੀ ਹੈ। ਦੇਖੋ ਘੇਰਾ ਇਸ ਦਾ ਕਿੰਨਾ ਸਟਾਈਲਿਸ਼ ਬਣਿਆ ਹੋਇਆ। ਬਾਟਮ ਤੇ ਫੁੱਲ ਵਰਕ ਹੈ, ਫੁੱਲ ਹੈਂਡ ਵਰਕ ਬਾਟਮ ਤੇ ਕੀਤਾ ਹੋਇਆ, ਘੇਰੇ ਤੇ ਵੀ ਕੀਤਾ ਹੋਇਆ। ਦੁਪੱਟੇ ਨੂੰ ਫੋਰ ਸਾਈਡ ਤੇ ਦੇਖੋ ਵਰਕ ਕੀਤਾ ਹੋਇਆ ਇਹਨਾਂ ਦੁਪੱਟਿਆਂ ਤੇ। ਤਾਂ ਇਸ ਤਰ੍ਹਾਂ ਦੇ ਬੁਟੀਕ ਸਟਾਈਲ ਸੂਟ ਜੋ ਕਿ ਆਪਾਂ ਖੁਦ ਰੈਡੀ ਕਰਵਾਉਂਦੇ ਹਾਂ, ਬਹੁਤ ਸੋਹਣੇ ਹੈਗੇ ਆ। ਬਹੁਤ ਹੀ ਕਾਫੀ ਕਲੈਕਸ਼ਨ ਤੁਹਾਨੂੰ ਮਿਲ ਜੇਗੀ ਆਪਣੇ ਕੋਲੋਂ। ਤੁਸੀਂ ਸਾਨੂੰ WhatsApp ਤੇ ਜੁਆਇਨ ਹੋ ਸਕਦੇ ਹੋ, ਸਾਡਾ ਡੇਲੀ ਅਪਡੇਟ ਵਾਲਾ ਜਿਹੜਾ ਗਰੁੱਪ ਆ ਉਹ ਜੁਆਇਨ ਕਰ ਸਕਦੇ ਹੋ। ਆਹ ਦੇਖੋ ਸ਼ਿਮਰ ਦੇ ਵਿੱਚ ਦੁਪੱਟਾ ਦੇਖੋ ਕਿੰਨਾ ਪਿਆਰਾ। ਇਹ ਖੀਨਖਾ ਫੈਬਰਿਕ ਤੇ ਅਗੇਨ ਹੈਂਡ ਵਰਕ ਕੀਤਾ ਹੋਇਆ ਅੰਬੇ ਵਾਲਾ। ਨੈਕਸਟ ਇੱਕ ਮਹਿੰਦੀ ਕਲਰ ਦੇਖੋ ਕਿੰਨਾ ਪਿਆਰਾ। ਇਹ ਬਿਲਕੁਲ new jacket type concept new ਆਇਆ ਉਹ। ਇਹ ਸਾਰੇ ਡਿਜ਼ਾਈਨ ਦੇ ਵਿੱਚ ਕਲਰਸ ਅਵੇਲੇਬਲ ਨੇ ਤੁਹਾਨੂੰ। ਤੁਸੀਂ ਇਹਨਾਂ 'ਚੋਂ ਜਿਹੜਾ ਵੀ ਸ਼ੇਡ ਲੈਣਾ ਚਾਹੋ ਲੈ ਸਕਦੇ ਹੋ। ਸਭ ਦੇ ਪ੍ਰਾਈਸ ਡਿਫਰੈਂਟ ਰਹਿਣ ਵਾਲੇ ਆ, ਸੋ ਇਸ ਕਰਕੇ ਪ੍ਰਾਈਸ ਨਹੀਂ ਮੈਂਸ਼ਨ ਕੀਤੇ। ਕਾਫੀ ਵੈਰਾਈਟੀ ਸੀ ਅੱਜ। ਆਹ ਦੇਖੋ ਕਿੰਨਾ ਸੋਹਣਾ ਕੰਸੈਪਟ ਆ। ਫੁੱਲ ਹੈਂਡ ਵਰਕ ਵਾਲੇ ਪੀਸਿਸ ਰਹਿਣ ਵਾਲੇ ਆ, ਬੁਟੀਕ ਸਟਾਈਲ ਸੂਟ ਰਹਿਣ ਵਾਲੇ, ਜਿਹੜੇ ਕਿ ਆਪ ਤਿਆਰ ਕਰਵਾਏ ਜਾਂਦੇ ਆ। ਸਪੈਸ਼ਲ ਕਲੈਕਸ਼ਨ ਹੁੰਦੀ ਹੈ ਇਹਨਾਂ ਸੂਟਾਂ ਦੀ। ਤਾਂ ਬਹੁਤ ਹੀ ਅੱਛੀ, ਮਤਲਬ party wear, ਡੀਸੈਂਟ ਜੇ ਮਤਲਬ ਸਰਦਾਰੀ ਸੂਟ ਹੈ ਸਾਰੇ। ਆ ਦੇਖੋ ਕਿੰਨੇ ਪਿਆਰੇ ਸ਼ੇਡਸ ਆ, ਬਿਲਕੁਲ ਡਿਫਰੈਂਟ ਲੁੱਕ ਹੈ, ਡਿਫਰੈਂਟ ਕਨਸੈਪਟ ਹੈ ਸਾਰੇ ਸੂਟਸ ਦਾ। ਪਰਪਲ ਕਲਰ, ਇਹ ਵੀ ਕਲਰ ਪਰਪਲ ਲਵੈਂਡਰ ਆ, ਬਟ ਡਿਜ਼ਾਈਨ ਡਿਫਰੈਂਟ ਹੈ ਇਸ ਦਾ। ਮਲਟੀ ਦੁਪੱਟਿਆਂ ਵਾਲੇ ਤਾਂ ਬਹੁਤ ਹੀ ਪਿਆਰੇ ਸੂਟ ਹੈ, ਦੇਖੋ ਬਹੁਤ ਸੋਹਣੇ ਨੇ ਸਾਰੇ ਸਾਰੇ ਬਹੁਤ ਪਿਆਰੇ ਨੇ। ਸੋ ਜਿਨ੍ਹਾਂ ਨੇ ਵੀ ਆਰਡਰ ਕਰਨਾ, ਨੰਬਰ ਸਕਰੀਨ ਤੇ ਮੈਂਸ਼ਨ ਹੈ ਤੇ ਸਕਰੀਨਸ਼ਾਟ ਲੈ ਕੇ ਆਪਣਾ ਪੂਰੀ ਡਿਟੇਲ ਸਾਨੂੰ WhatsApp ਤੇ ਲੈ ਸਕਦੇ ਹੈਗੇ ਹੋ। ਆ ਦੇਖੋ full heavy party wear collection ਆ, ਫੁੱਲ ਹੈਵੀ ਐਮਬਰਾਇਡਰੀ ਹੈ ਆਪਣੇ ਕੋਲ, ਹੈਂਡ ਵਰਕ ਹੈ, ਆਰੀ ਵਰਕ ਆ, ਕਸਟਮਾਈਜੇਸ਼ਨ ਅਵੇਲੇਬਲ ਆ। ਜੈਕਟ ਵਾਲਾ ਸੂਟ ਦੇਖੋ ਕਿੰਨਾ ਪਿਆਰਾ। ਬਾਕੀ ਇਹ ਦੇਖੋ ਇਹ ਪਸ਼ਮੀਨਾ ਦੇ ਰਹਿਣ ਵਾਲੇ ਨੇ, ਨਾਰਮਲ ਡੇਲੀ ਵੀਅਰ ਵਾਲੇ, ਇਹ ਵੀ ਬ੍ਰਾਂਡਡ ਸੂਟਸ ਰਹਿਣ ਵਾਲੇ ਨੇ। ਇਹ ਵੀ ਬਹੁਤ ਅੱਛੀ ਕੁਆਲਿਟੀ ਦੇ, ਬਹੁਤ ਸੋਹਣੇ।
ਸੋ ਕਾਫੀ ਅੱਛੀ ਆਪਣੇ ਕੋਲ ਵੈਰਾਈਟੀ ਹੈ ਸਾਰੀ। ਜਸਟ ਇੱਕ ਤੁਹਾਨੂੰ ਥੋੜ੍ਹਾ ਜਿਹਾ ਡੈਮੋ ਦਿੱਤਾ ਹੈਗਾ ਵੀ ਇਹ ਸਾਰੇ ਸੂਟ ਅਵੇਲੇਬਲ ਹੈ, ਨਵੇਂ ਡਿਜ਼ਾਈਨ ਇਹਨਾਂ ਵਿੱਚ ਆਉਂਦੇ ਰਹਿੰਦੇ ਨੇ। ਸੋ ਤੁਸੀਂ WhatsApp 'ਤੇ ਸਾਡੇ ਨਾਲ ਜੁਆਇਨ ਹੋ ਸਕਦੇ ਹੋ, ਡੇਲੀ ਸਟੇਟਸ ਅਸੀਂ ਪਾਉਂਦੇ ਹਾਂ ਉਹ ਦੇਖ ਸਕਦੇ ਹੈਗੇ ਹੋ, ਜਾਂ WhatsApp group ਵੀ ਜੁਆਇਨ ਕਰ ਸਕਦੇ ਹੈਗੇ ਹੋ। ਆਪਣੀ ਨੀਡ ਦੇ ਅਕੋਰਡਿੰਗ ਤੁਸੀਂ ਜੋ ਵੀ ਚੀਜ਼ ਆਪਣੇ ਤੋਂ WhatsApp ਤੋਂ ਮੰਗਵਾ ਸਕਦੇ ਹੈਗੇ ਹੋ। ਇਹ ਪਲੇਨ ਹੈ, ਨਾਲ ਔਰਗੈਂਜ਼ਾ ਦੁਪੱਟੇ ਹੈ ਪੇਂਟ ਵਾਲੇ। Thank you so much video ਦੇਖਣ ਲਈ।